ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਵਾਜ਼ ਲੋਕਾਂ ਦੀ ਨਿਊਜ਼ ਸੁਨਾਮ। ਆਪਾਂ ਤੁਹਾਨੂੰ ਨਾ ਗਵਰਨਮੈਂਟ ਕੀ ਕਰ ਰਹੀ ਹੈ, ਕਿਵੇਂ ਸੜਕਾਂ ਬਣਾ ਰਹੀ ਹੈ, ਥੁੱਕ ਨਾਲ ਪਕੌੜੇ ਪਕਾ ਰਹੀ ਹੈ ਜਾਂ ਕੀ ਕਰਦੀ ਹੈ, ਆਪਾਂ ਉਹ ਦਿਖਾ ਰਹੇ ਹਾਂਗੇ। ਅਮਨ ਅਰੋੜਾ ਜੀ ਇੰਨੀ ਮਿਹਨਤ ਕਰਕੇ ਪੈਸਾ ਲਾ ਵਾ ਰਹੇ ਨੇਗੇ ਸੁਨਾਮ ਦੇ ਵਿੱਚ, ਪਰ ਠੇਕੇਦਾਰ ਤੇ ਅਫਸਰ ਮਿਲ ਕੇ ਪੈਸਾ ਖਾ ਰਹੇ ਨੇ। ਮੈਂ ਤੁਹਾਨੂੰ ਦਿਖਾਉਣਾਗਾ। ਭਾਈ, ਆ ਦਿਖਾਇਓ ਸੜਕ ਨੇੜੇ ਕਰਕੇ। ਆ ਬਾਈ, ਆਪਾਂ ਇੱਥੋਂ ਲੋਕਾਂ ਤੋਂ ਵੀ ਪੁੱਛਾਂਗੇ। ਆ ਸੜਕ ਹੈਗੀ ਹੈਗੀ, ਵੱਟੇ ਵੀ ਨਿਕਲੇ। ਆ ਦੇਖੋ, ਜੇ ਆਪਾਂ ਹੁਣ ਇਹਨੂੰ ਚੀਜ਼ ਨੂੰ ਪੱਟੀ ਚੱਲਾਂਗੇ, ਇਹ ਨਿਕਲੀ ਜਾਊਗੀ ਅੱਗੇ ਅੱਗੇ। ਠੀਕ ਹੈ, ਆ ਪੱਟੀ ਜਾਂਦੀ ਹੈ ਇੱਦਾਂ। ਹੁਣ ਦੱਸੋ ਵੀ ਇਹ ਸੜਕ ਕਿੰਨਾ ਕੁ ਟਾਈਮ ਚੱਲੂਗੀ? ਆ ਰੋੜੀ ਆ, ਸਾਰੀ ਰੋੜੀ ਉੱਠੀ ਪਈ ਹੈਗੀ। ਇੱਕ ਮੇਰੇ ਖਿਆਲ ਦੇ ਵਿੱਚ ਅੱਠ ਪਤਾ ਨਹੀਂ ਦਸ ਦਿਨ ਹੋਏ ਨੇ ਬਣੀ ਨੂੰ ਹਲੇ ਸੜਕ। ਤੇ ਭਾਜੀ, ਆ ਦਿਖਾਇਓ, ਆ ਰੋੜੀ ਦਿਖਾਇਓ ਸਾਈਡਾਂ ਤੋਂ, ਇਹ ਕਿਵੇਂ ਹੱਥਾਂ ਨਾਲ ਹੀ ਉੱਠ ਰਹੀ ਹੈਗੀ। ਹੁਣ ਇਹਨੂੰ ਦੱਸੋ ਕੀ ਕਰਿਆ ਜਾਊਗਾ, ਕਿੰਨਾ ਕੁ ਚਿਰ ਕੱਟੂਗੀ ਇਹ ਸੜਕ? ਆਪਾਂ ਹੈਰਾਨ ਹੋ ਗਏ ਇਸ ਅਹ, ਠੇਕੇਦਾਰ ਦੇ ਜਿਹੜੇ ਨੇ ਇਹ ਬਣਾਈ ਹੈਗੀ। ਹਲੇ ਸੜਕ ਪੂਰਬ ਨਹੀਂ ਚੜ੍ਹੀ, ਟੁੱਟਣ ਪਹਿਲਾਂ ਲੱਗ ਗਈ ਹੈਗੀ। ਦੋਸਤੋ, ਅਹ, ਆਪਾਂ ਪ੍ਰਸ਼ਾਸਨ ਤੋਂ ਬੇਨ ਮੰਗ ਕਰਦੇ ਆਂਗੇ ਵੀ ਇਸ ਨੂੰ ਜਾਂ ਤਾਂ ਇਹਦੀ ਇਨਕੁਆਇਰੀ ਕਰਾਈ ਜਾਵੇ, ਜਾਂ ਫਿਰ ਜਿਹੜਾ ਠੇਕੇਦਾਰ ਹੈ ਉਹਨੂੰ ਉਰੇ ਬੁਲਾ ਕੇ ਦੁਬਾਰਾ ਇਹਨੂੰ ਬਣਵਾਇਆ ਜਾਵੇ, ਤਾਂ ਜੋ ਆਹ ਸੜਕ ਹੈ ਜਿਹੜੀ, ਇੱਥੇ ਸਾਰੇ ਦੁਕਾਨਦਾਰ ਭਰਾ ਨੇ ਬਹੁਤ ਦੁਖੀ ਹੋ ਰਹੇ ਨੇ, ਕਿਉਂਕਿ ਉਹ ਅੱਗੇ ਉੱਧਰ ਵੀ ਦਿਖਾ ਦਿਓ ਭਾਈ, ਇੱਧਰ ਭਾਈ ਉਹ ਦਿਖਾਇਓ ਰੇਤਾ ਜ਼ੂਮ ਕਰਕੇ। ਉਹ ਟਰਾਲੀਆਂ ਨੇ ਰੇਤੇ ਦੀਆਂ, ਉਹ ਵੀ ਨਹੀਂ ਉੱਥੋਂ ਚੱਕੀਆਂ, ਕਿਉਂਕਿ ਜਦੋਂ ਗੱਡੀ, ਬੱਸ, ਟਰੱਕ ਕੋਈ ਆਉਂਦਾ ਹੈਗਾ, ਸਾਰਾ ਇਹ ਰੇਤਾ ਸੜਕ ਦੇ ਉੱਤੇ ਆਉਂਦਾ। ਮੈਂ ਤੁਹਾਨੂੰ ਅੱਗੇ ਵੀ ਦਿਖਾ ਕੇ ਲਿਆਉਣਾਗਾ, ਉੱਥੇ ਵੀ ਸੜਕ ਇਹ ਥਾਂ ਥਾਂ ਤੋਂ ਟੁੱਟ ਵੀ ਗਈ। ਆਇਓ ਭਾਈ, ਆਪਾਂ ਤੁਹਾਨੂੰ ਉੱਥੇ ਵੀ ਦਿਖਾਈਏ।
ਚਲੋ ਜੀ।
ਆਹ ਦਿਖਾ ਦਿਓ ਇਹਨਾਂ ਨੂੰ, ਦੇਖੋ ਵੀ ਕਿੰਨੀ ਕੁ ਇਹ ਬਣੀ ਵਧੀਆ ਬਣੀ ਹੋਈ ਹੈ। ਮੈਂ ਹੈਰਾਨ ਹੋ ਗਿਆ ਇਹਨਾਂ ਲੋਕਾਂ ਦੇ ਵੀ ਪੈਸਾ ਲਾਉਂਦੇ ਕਿੱਥੇ ਨੇ, ਕਿਉਂ ਨਹੀਂ ਪੈਸੇ ਨੂੰ ਪੂਰਾ ਪ੍ਰੋਪਰ ਯੂਜ਼ ਕਰਦੇ? ਜਦੋਂ ਇੱਕ ਠੇਕੇਦਾਰ ਨੇ ਪੈਸਾ ਲੈ ਹੀ ਲਿਆ, ਟੈਂਡਰ ਪਾ ਹੀ ਦਿੱਤਾ, ਫੇਰ ਇੱਥੇ ਕਿੱਡੀ ਕੁ ਗੱਲ ਹੈਗੀ ਆ ਵੀ ਪੈਸਾ ਖਰਚ ਨਾ ਕਰੋ। ਆਪਾਂ ਪ੍ਰਸ਼ਾਸਨ ਤੋਂ ਬੇਨਤੀ ਕਰਦੇ ਆ, ਆਹ ਦਿਖਾਓ, ਨਾਲੇ ਆ ਮਿੱਟੀ ਦਿਖਾਓ, ਉੱਥੇ ਪਈ ਹੈਗੀ, ਨਾ ਚੱਕੀ ਹੈ ਨਾ ਵਾਸਤਾ। ਮੈਂ ਤੁਹਾਨੂੰ ਅੱਗੇ ਵੀ ਦਿਖਾ ਕੇ ਲਿਆਉਣਾਗਾ। ਆ ਜਾਓ ਭਾਈ, ਆਪਾਂ ਜਾ ਕੇ ਤੁਹਾਨੂੰ ਉੱਥੇ ਦਿਖਾਈਏ। ਮੈਂ ਤੁਹਾਨੂੰ ਸਾਰਾ ਦਿਖਾਊਂਗਾ। ਇਹ ਸੁਨਾਮ ਤੋਂ ਬੁਢਲਾਡੇ ਨੂੰ ਜਾਂਦਾ ਰੋਡ, ਜਿਹੜਾ ਗੁਰਦੁਆਰੇ ਦੀ ਧਰਮਸ਼ਾਲਾ ਦੇ ਨੇੜੇ ਮੋੜ ਪੈਂਦਾ। ਮੈਂ ਤੁਹਾਨੂੰ ਉੱਥੇ ਦਿਖਾ ਰਿਹਾ ਸਾਰਾ ਵੀ ਬਣੀ ਨੂੰ ਹਲੇ ਕਿੰਨੇ ਕੁ ਦਿਨ ਹੋਏ ਨੇ। ਸਾਰੇ ਮੇਰੇ ਖਿਆਲ ਦੇ ਵਿੱਚ ਡੂਢ ਮਹੀਨਾ ਹੋਇਆ ਨਹੀਂ, ਡੂਢ ਮਹੀਨੇ ਦੇ ਵਿੱਚ ਵਿੱਚ ਸਾਰੀ ਸੜਕ ਇਹ ਟੁੱਟਣ ਦੇ ਕੰਢੇ ਹੋ ਵੀ ਗਈ। ਮੈਂ ਠੇਕੇਦਾਰ ਨੂੰ ਬੇਨਤੀ ਕਰਦਾਂਗਾ ਵੀ ਠੇਕੇਦਾਰ ਸਾਹਿਬ, ਥੁੱਕ ਨਾਲ ਨਾ ਪਕਾਓ ਸੜਕ, ਲੁੱਕ ਨਾਲ ਪਕਾਓ ਸੜਕ।
ਕਿਉਂ ਥੁੱਕ ਲਾ ਲਾ ਕੇ ਸੜਕਾਂ ਬਣਾਈ ਜਾਂਦੇ ਹੋਗੇ? ਕਿਉਂ ਨਹੀਂ ਪ੍ਰਸ਼ਾਸਨ ਇਹਦੀ ਗੌਰ ਕਰਦਾ? ਕਿਉਂ ਨਹੀਂ ਪਬਲਿਕ ਦੇ ਪੈਸੇ ਦੀ ਬਿਲਕੁਲ ਸਹੀ ਢੰਗ ਨਾਲ ਵਰਤੋਂ ਹੁੰਦੀ? ਆਹ ਦਿਖਾਇਓ ਭਾਈ, ਆਹ ਦੇਖੋ, ਆਹ ਮੈਂ ਤੁਹਾਨੂੰ ਦਿਖਾ ਰਿਹਾ ਹਾਂ। ਲੈ ਲੈ ਲੈ, ਕਮਾਲ ਹੈ ਯਾਰ। ਇਹਨੂੰ ਦੱਸੋ ਇਹ ਕਿੰਨਾ ਕੁ ਟਾਈਮ ਚੱਲੂਗੀ ਸੜਕ? ਇਹ ਲੱਗਦਾ ਤੁਹਾਨੂੰ ਵੀ ਪੰਜ ਸਾਲ ਕੱਟ ਜੂਗੀ? ਆਪਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਇਹ ਪਬਲਿਕ ਵੀ ਮੰਗ ਕਰਦੀ ਹੈ ਵੀ ਇਹ ਸੜਕ ਦਾ ਕੋਈ ਇਲਾਜ ਕਰਿਆ ਜਾਵੇ ਔਰ ਠੇਕੇਦਾਰ ਤੇ ਬਣਦੀ ਕਾਰਵਾਈ ਕੀਤੀ ਜਾਵੇ। ਧੰਨਵਾਦ ਦੋਸਤੋ। ਦੋਸਤੋ, ਆਪਾਂ ਪਬਲਿਕ ਖੜੀ ਹੈਗੀ, ਦੋਸਤ ਖੜੇ ਨੇ ਸਾਰੇ ਜਿਹੜੇ ਇੱਥੇ ਦੁਕਾਨ ਤੇ ਹਸਪੀਟਲ 'ਚ ਕੰਮ ਕਰਦੇ ਹੈਗੇ। ਆਪਾਂ ਇਹਨਾਂ ਤੋਂ ਪੁੱਛਾਂਗੇ ਵੀ ਇਹ ਸੜਕ ਬਣਾਈ ਨੂੰ ਕਿੰਨਾ ਕੁ ਦਿਨ ਹੋ ਗਏ, ਕਿੰਨਾ ਕੁ ਟਾਈਮ ਹੋ ਗਿਆ ਤੇ ਟੁੱਟੀ ਕਿੰਨੇ ਕੁ ਦਿਨਾਂ ਬਾਅਦ ਹੈ। ਭਾਜੀ, ਤੁਹਾਡਾ ਨਾਮ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਨੀਟਾ ਸਿੰਘ ਹੈ ਜੀ। ਇਹ ਸੜਕ ਨੂੰ ਬਣੇ ਨੂੰ ਪੰਜ ਸੱਤ ਦਿਨ ਹੋਏ, ਦਸ ਦਿਨ ਹੋ ਗਏ ਹੋਣਗੇ।
ਆਹ ਦੇਖ ਲਓ,
ਇਹਦਾ ਜਲੂਸ ਨਿਕਲਿਆ ਪਿਆ ਜੀ। ਕਈ ਵਾਰ ਤਾਂ ਬੱਟਾ ਹੀ ਬੁੜਕ ਕੇ ਵੱਜਦਾ ਹੈ। ਹੁਣ ਸਾਰਾ ਦਿਨ ਉਰੇ ਖੜਦੇ ਆ, ਦੇਖਦੇ ਆ ਸੜਕ ਨੂੰ। ਐ ਲਾ ਲਓ ਵੀ ਕੋਈ ਆ ਜਾਂਦਾ, ਕੋਈ ਦੇਖ ਕੇ ਚਾਰ ਕੁ ਝਾੜੂ ਜੇ ਮਾਰ ਕੇ ਫੇਰ ਵਗ ਜਾਂਦੇ ਨੇ, ਬਜਰੀ ਫੇਰ ਆ ਜਾਂਦੀ ਆ ਉੱਪਰ ਇਹਦੇ। ਉੱਥੇ ਟੋਆ ਪੈ ਰਿਹਾ, ਉੱਥੇ ਪਾਣੀ ਖੜਦਾ, ਉੱਥੇ ਜਲੂਸ ਨਿਕਲਿਆ ਪਿਆ। ਹਸਪੀਟਲ ਦਾ ਕੰਮ ਆ, ਉਰੇ ਸਭ ਆਪ ਹੀ ਗੰਦ ਪਿਆ ਪਿਆ। ਅਸੀਂ ਲੋਕਾਂ ਨੂੰ ਕੀ ਉਹ ਕਰਾਂਗੇ ਜੀ?
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਹਾਂ ਜੀ ਵੀ ਜੇ ਕੰਮ ਕਰਦੇ ਨੇ ਤਾਂ ਵਧੀਆ ਕਰੋ, ਹਨਾ? ਆਹ ਦਿਖਾਵੇ ਕਰਨ ਦੀ ਕੋਈ ਲੋੜ ਨਹੀਂ। ਸਾਨੂੰ ਵੀ ਵਧੀਆ ਕੰਮ ਦੀ ਮੰਗ ਆ ਜੀ।